ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਤੇ ਤੁਸੀਂ ਦੇਖ ਰਹੇ ਹੋ YouTube channel Lucky Bhullar Vlog। ਤੇ ਅੱਜ ਆਪਾਂ ਇੱਕ ਵੀਡੀਓ ਬਣਾ ਰਹੇ ਸੀ। ਵੀਡੀਓ ਬੇਸ਼ੱਕ ਛੋਟੀ ਹੋਊਗੀ, ਦੋ ਤੋਂ ਚਾਰ ਮਿੰਟ ਦੀ ਹੋ ਸਕਦੀ ਆ, ਪਰ ਵੀਡੀਓ ਦੇ ਵਿੱਚ ਇੱਕ ਮੈਸੇਜ ਆ। ਇਹ ਕੰਮ ਆਪਾਂ ਪਹਿਲਾਂ ਵੀ ਕੀਤਾ ਸੀ, ਪਰ ਉਹਦਾ ਆਪਾਂ ਵੀਡੀਓ ਨਹੀਂ ਬਣਾਈ। ਆਪਾਂ ਸੋਚਿਆ ਵੀ ਕੀ ਗਾ ਵੀ ਅੱਜ ਕੋਈ ਕੋਈ ਵੀ ਆਪਾਂ ਕੰਮ ਕਰੀਏ ਔਰ ਉਹ- ਉਹਦੀ ਅਗਰ ਵੀਡੀਓ ਬਣਾ ਕੇ ਆਪਾਂ ਸੋਸ਼ਲ ਮੀਡੀਆ ਤੇ ਬਣੇ ਤਾਂ ਲੋਕਾਂ ਦਾ ਇਹ ਸੋਚ ਕਈਆਂ ਦੀ ਹੋ ਜਾਂਦੀ ਵੀ ਇਹ ਵਿਖਾਵਾ ਕਰਦੇ ਆ, ਬਟ ਨਹੀਂ, ਇਦਾਂ ਦਾ ਕੁਝ ਨਹੀਂ। ਜੋ ਵੀਡੀਓ ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਇਹਦੇ 'ਚ ਇੱਕ ਮੈਸੇਜ ਆ। ਇਸ ਕਰਕੇ ਮੈਨੂੰ ਲੱਗਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਅਗਰ ਐਕਟਿਵ ਆ ਤੇ ਆਪਾਂ ਨੂੰ ਚਾਹੀਦਾ ਵੀ ਇਦਾਂ ਦਾ ਮੈਸੇਜ ਸਮਾਜ 'ਚ ਜਾਵੇ ਤੇ ਜੋ ਕੰਮ ਆਪਾਂ ਕਰ ਰਹੇ ਹਾਂ ਉਹ ਸਾਰੇ ਭੈਣ ਭਰਾ ਵੀ ਕਰਨ। ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਗਰਮੀ ਪੰਜਾਹ ਡਿਗਰੀ ਟੈਂਪਰੇਚਰ ਤੱਕ ਪਹੁੰਚ ਗਈ ਆ ਔਰ ਇੰਨੀ ਗਰਮੀ ਕਦੇ ਵੀ ਅੱਜ ਤੱਕ ਪਈ ਨਹੀਂ। ਔਰ ਇਸ ਗਰਮੀ 'ਚ ਜੋ ਇਨਸਾਨ ਜਿਹਨੂੰ ਸਾਰੀ ਸੁੱਧ ਬੁੱਧ ਆ, ਹੋਸ਼ ਆ, ਜਿਹਨੂੰ ਪਤਾ ਆ ਠੰਡਾ ਪਾਣੀ ਪੀਣਾ ਆ, ਏਸੀ ਥੱਲੇ ਬਹਿਣਾ, ਕੂਲਰ ਅੱਗੇ ਬੈਠਣਾ ਆ, ਸਾਰੀ ਸਾਰੀ ਸੁਵਿਧਾ ਹੈਗੀ ਆ, ਲੇਕਿਨ ਜਿਹੜੇ ਪੰਛੀ ਆ ਜਾਂ ਜਾਨਵਰ ਆ, ਇਹਨਾਂ ਕੋਲ ਵਿਚਾਰਿਆਂ ਕੋਲ ਕੋਈ ਕੁਦਰਤ ਦੇ ਕੁਦਰਤ ਤੋਂ ਬਿਨਾਂ ਹੋਰ ਕੋਈ ਸੁਵਿਧਾ ਨਹੀਂ ਹੈਗੀ। ਤੇ ਇਹ ਆਪਾਂ ਆਪਣੇ ਕੋਲ ਹੀ ਆ ਕਿ ਆਪਾਂ ਇਹਨਾਂ ਵਾਸਤੇ ਜੋ ਵੀ ਕਰ ਸਕਦੇ ਆ, ਇਹ ਮ- ਜਿੱਦਾਂ ਕਿ ਆਪਾਂ ਇਹਦਾ ਖਾਣੇ ਦਾ ਇੰਤਜ਼ਾਮ ਕਰ ਸਕਦੇ ਆ ਜਾਂ ਪਾਣੀ ਦਾ ਇੰਤਜ਼ਾਮ ਕਰ ਸਕਦੇ ਆ, ਉਹ ਆਪਾਂ ਕਰ ਸਕਦੇ ਆ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਜਿੱਥੋਂ ਪਾਣੀ ਚੰਗਾ ਮਿਲੇਗਾ, ਗੰਦਾ ਮਿਲੇਗਾ, ਇਹਨਾਂ ਪੀ ਲੈਣਾ। ਤੇ ਉਸੇ ਗੱਲ ਨਾਲ ਰਿਲੇਟਡ ਦੀ ਅੱਜ ਦੀ ਵੀਡੀਓ ਆ ਕਿ ਜਿਹਦੇ ਚ ਆਪਾਂ ਨਾ ਹੁਣ ਚੱਲੇ ਇੱਕ ਸ਼ਾਪ ਤੇ, ਕਿ ਜਿਹੜੇ ਉਹ ਬਰਤਨ ਉੱਥੋਂ ਮਿਲਦੇ, ਸਪੈਸ਼ਲ ਬਣੇ ਬ- ਬਰਤਨ ਹੁੰਦੇ ਆ, ਪਲੇਟਾਂ ਟਾਈਪ ਬਣੇ ਹੁੰਦੇ ਆ, ਮਿੱਟੀ ਦੇ ਬਰਤਨ ਬਣੇ ਹੁੰਦੇ ਆ, ਜਿਹਦੇ ਚ ਕਿ ਪਾਣੀ ਠੰਡਾ ਰਹਿੰਦਾ। ਬਣਾਉਣ ਨੂੰ ਆਪਾਂ ਸਟੀਲ ਦੇ ਜਾਂ ਕਿਸੇ ਵੀ ਚੀਜ਼ ਦੇ ਬਣਾ ਸਕਦੇ ਆ, ਪਰ ਉਹਨਾਂ 'ਚ ਪਾਣੀ ਕਿਸੇ ਥੋੜੇ ਟਾਈਮ ਬਾਅਦ ਗਰਮ ਹੋ ਜਾਂਦਾ ਹੈ। ਤੇ ਜਿਹੜੇ ਮਿੱਟੀ ਦੇ ਬਰਤਨ, ਉਹਨਾਂ 'ਚ ਜਿਹੜਾ ਪਾਣੀ ਆ ਉਹ ਠੰਡਾ ਕਾਫੀ ਦੇਰ ਤੱਕ ਇਕੱਠਾ ਰਹਿ- ਠੰਡਾ ਰਹਿੰਦਾ ਆ। ਤੇ ਉਹ ਬਰਤਨਾਂ ਵਿੱਚ ਪਾਣੀ ਪਾ ਕੇ ਉਹਨੂੰ ਰੱਸੀ ਜਾਂ ਤਾਰ ਬੰਨ੍ਹ ਕੇ ਤੇ ਆਪਾਂ ਦਰਖਤਾਂ ਦੇ ਨਾਲ ਟੰਗ ਸਕਦੇ ਆ, ਜਿਹਦੇ 'ਚ ਕੀ ਆ ਜਿੰਨੇ ਵੀ ਪੰਛੀ ਆ ਵਿਚਾਰੇ ਕਿਸੇ ਵੀ ਟਾਈਮ ਉੱਥੇ ਪਾਣੀ ਪੀ ਸਕਦੇ ਆ ਤੇ ਉਹਨਾਂ ਦੀ ਜਾਨ ਬਚ ਸਕਦੀ ਆ। ਤੇ ਅੱਜ ਉਹ ਹੀ ਆਪਾਂ ਬਰਤਨ ਲੈਣ ਚੱਲੇ ਆ ਤੇ ਵੀਡੀਓ 'ਚ ਤੁਹਾਨੂੰ ਅੱਗੇ ਦਿਖਾਵਾਂਗੇ ਆ ਤੇ ਕਿੱਦਾਂ ਆਪਾਂ ਨੂੰ ਦਰਖਤਾਂ ਤੇ ਟੰਗਣਾ ਔਰ ਪਾਣੀ ਪਾਉਣਾ, ਜਿੱਦਾਂ ਵੀ ਸਾਰਾ ਪ੍ਰੋਸੈਸ ਜੋ ਵੀ ਹੈ ਨਾ, ਔਰ ਕਿੰਨੇ ਦਾ ਉਹ ਇੱਕ ਪੀਸ ਆਉਂਦਾ ਆ ਬਰਤਨ ਦਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਚੱਲੇ ਹੁਣ ਆਪਾਂ ਬਰਤਨ ਲੈਣ ਤੇ ਮਿਲਦੇ ਆ ਫਿਰ ਆਪਾਂ ਅੱਗੇ ਵੀਡੀਓ 'ਚ। ਆਇਆ ਜੀ ਉਹ ਸ਼ਾਪ, ਜਿੱਥੇ ਕਿ ਆ ਦੇਖੋ ਸਾਰਾ ਸਮਾਨ ਇਦਾਂ ਮਿਲਦਾ ਆ। ਨਦਾਰੀ का तो क्या करना?
ये थोड़ा गंदा है।
वो इसमें तो पंछी बैठे पानी पी के चल जाते हैं, इस तरह के दे यार।
कितने दिन?
ये के रेट का है?
पचास।
दिखाइए। दस बहुत है।
ਮੈਂ ਹੋਰ ਕਰਨ ਦੀ ਲੋੜ ਨਹੀਂ, ਬਣੇ ਹੋਏ ਆ ਇਹਦੇ।
हम्म हम्म हम्म।
ਹਾਂਜੀ ਦੋਸਤੋ, ਸਮਾਨ ਆਪਾਂ ਲੈ ਲਿਆ, ਜ਼ਿਆਦਾ ਟਾਈਮ ਲੱਗਾ ਨਹੀਂ ਕਿਉਂਕਿ ਆਪਾਂ ਸ਼ਾਪ ਤੇ ਪਹਿਲਾਂ ਵੀ ਆਏ ਸੀ ਤੇ ਸਮਾਨ ਲਿਆ ਸੀ। ਇਹੀ ਆਪਾਂ ਚੀਜ਼ਾਂ ਲਈਆਂ ਸੀ, ਆਪਾਂ ਨੂੰ ਪਤਾ ਰੇਟ ਦਾ ਵੀ ਪਤਾ ਸੀ ਤੇ ਕੁਆਂਟੀਟੀ ਆਪਾਂ ਆਪਦੇ ਹਿਸਾਬ ਨਾਲ ਜਿੰਨੀ ਲੋੜ ਆਪਾਂ ਜਗ੍ਹਾ ਦੇਖ ਆਏ ਹਾਂ ਜਿੱਥੇ ਜਿੱਥੇ ਉਹ ਟੰਗਣੇ ਆ ਪਾਣੀ ਵਾਲੇ, ਤੇ ਉਸ ਹਿਸਾਬ ਨਾਲ ਆਪਾਂ ਉਹਨੇ ਪੀਸ ਲੈ ਲਏ ਆ। ਤੇ ਹੁਣ ਚੱਲੇ ਆ ਘਰ ਵਾਪਸ ਤੇ ਜਾ ਕੇ ਕਰਦੇ ਆ ਤਿਆਰੀ। ਇਹਨਾਂ ਨੂੰ ਤਾਰ ਬੰਨਾਂਗੇ, ਰੱਸੀ ਟੁੱਟ ਜਾਂਦੀ ਕਈ ਵਾਰ, ਵੈਸੇ ਤਾਰ ਠੀਕ ਰਹਿੰਦੀ। ਤਾਰ ਬੰਨਾਂਗੇ, ਬੰਨ੍ਹ ਕੇ ਤੇ ਇਹਨਾਂ ਨੂੰ ਦਰਖਤਾਂ ਦੇ ਨਾਲ ਟੰਗਾਂਗੇ। ਫਿਰ ਇਹਦੇ 'ਚ ਡੇਲੀ ਪਾਣੀ ਦੋ ਟਾਈਮ ਸਵੇਰੇ ਸ਼ਾਮ ਪਾਇਆ ਕਰਾਂਗੇ ਜਿੰਨੇ ਦਿਨ ਗਰਮੀ ਹੈ। ਦਿਖਾਵਾਂਗੇ ਵੀਡੀਓ 'ਚ ਕਿੱਦਾਂ ਕਿੱਦਾਂ ਦਾ ਅੱਗੇ ਦਾ ਪ੍ਰੋਸੈਸ ਰਹਿੰਦਾ, ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਫਰੈਂਡ, ਆ ਆਪਾਂ ਲੈ ਲਈ ਤਾਰ। ਇਹ ਤਾਰ ਹੁੰਦੀ ਹੈ ਨਰਮ ਬਿਲਕੁਲ, ਆ ਦੇਖੋ। ਇੱਕ ਤਾਂ ਬਰੀਕ ਵੀ ਹੁੰਦੀ ਪਤਲੀ, ਉਹ ਉਹਦਾ ਕੋਈ ਫਾਇਦਾ ਨਹੀਂ, ਉਹ ਟੁੱਟ ਜਾਂਦੀ ਆ, ਤੇ ਇੱਕ ਹਾਰਡ ਹੁੰਦੀ, ਉਹਦਾ ਵੀ ਕੋਈ ਫਾਇਦਾ ਨਹੀਂ। ਆਹ ਤਾਰ ਲਈ ਆਪਾਂ, ਇਹ ਲੈਂਥ ਦਾ ਕੋਈ ਹਿਸਾਬ ਕਿਤਾਬ ਨਹੀਂ ਕਿੰਨੀ ਆਪਾਂ ਲਈ, ਇਹ ਸੱਠ ਸੱਤਰ ਰੁਪਏ ਦੀ ਆਈ ਆ ਸਾਰੀ, ਅੱਧਾ ਕਿਲੋ ਤਾਰ ਆ। ਤੇ ਇਹਦੇ ਨਾਲ ਆਪਾਂ ਇਹ ਸਾਰੇ ਜੋ ਬਣੇ ਆ ਡੂੰਘੇ ਜੇ, ਇਹਨਾਂ ਦੇ ਸੁਰਾਖ ਬਣੇ ਹੋਏ, ਇਹਨਾਂ ਦੇ ਵਿੱਚ ਪਾ ਕੇ ਤਾਰ ਤੇ ਆਪਾਂ ਇਹਨਾਂ ਨੂੰ ਟੰਗਾਂਗੇ। ਇੱਕ ਡੇਢ ਫੁੱਟ ਦੀਆਂ ਤਿੰਨ ਤਾਰਾਂ ਇੰਨੀ ਕੁ ਲੈਂਥ ਦੀਆਂ ਕੱਟ ਲਓ, ਬਰਾਬਰ ਦੀਆਂ ਕੱਟ ਕੇ ਇਹਦੇ 'ਚ ਪਾ ਕੇ ਇੱਦਾਂ ਤਾਰ ਨੂੰ ਸੁਰਾਖ ਦਿੱਤੇ ਇਹਦੇ ਵਿੱਚ। ਤੇ ਕੇਅਰਫੁਲੀ ਕਰਿਓ, ਥੋੜ੍ਹਾ ਜਿਹਾ ਮਿੱਟੀ ਦੇ ਆ ਤੇ ਕਿਤੇ ਬ੍ਰੇਕ ਵੀ ਹੋ ਸਕਦੇ ਆ, ਤਾਂ ਥੋੜ੍ਹਾ ਜਿਹਾ ਧਿਆਨ ਨਾਲ ਤਾਰ ਤੋਂ ਵੀ ਬਚ ਕੇ ਇੱਦਾਂ ਲਪੇਟ ਦਿਓ। ਇੱਕ ਦੋ ਵਾਲ ਦੇ ਤੋਂ ਜ਼ਿਆਦਾ ਦੀ ਲੋੜ ਨਹੀਂ। ਇੱਦਾਂ ਕਰਕੇ ਤਾਰਾਂ ਨੂੰ ਸੈਂਟਰ 'ਚ ਜੁਆਇੰਟ ਕਰ ਦਿਓ। ਉਹਦੇ ਨਾਲ ਕੀ ਹੈ ਕਿ ਇਹ ਹਿਲਦਾ ਡੁੱਲਦਾ ਘੱਟ ਆ ਤੇ ਇਹਦੇ 'ਚ ਪਾਣੀ ਨਹੀਂ ਡੁੱਲਦਾ ਫਿਰ ਹਵਾ ਦੇ ਨਾਲ ਵੀ, ਤੇ ਥੋੜ੍ਹਾ ਨਾ ਇੱਦਾਂ ਮਜ਼ਬੂਤ ਹੋ ਜਾਂਦਾ, ਉੱਤੋਂ ਹਿਲਦਾ ਨਹੀਂ ਜ਼ਿਆਦਾ। ਤੇ ਹਾਂਜੀ ਫਰੈਂਡ, ਇਹ ਇੱਦਾਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਬਿਲਕੁਲ ਨਹੀਂ ਗਾ ਕਿ ਮੈਂ ਕੋਈ ਵਿਖਾਵਾ ਕਰ ਰਿਹਾ ਕਿ ਜੀ ਮੈਂ ਇਹ ਕੰਮ ਕਰ ਰਿਹਾ, ਮੈਂ ਪਾਣੀ ਪੰਛੀਆਂ ਨੂੰ ਪਾਣੀ ਰੱਖ ਰਿਹਾ ਜਾਂ ਕੁਛ। ਇਹ ਮੇਰਾ ਮੈਂ ਮੈਂ ਪਹਿਲਾਂ ਵੀ ਇਹ ਇੱਦਾਂ ਰੱਖੇ ਸੀ ਪਾਣੀ, ਪਰ ਹੁਣ ਵੀਡੀਓ ਬਣਾਉਣ ਦਾ ਮੇਰਾ ਮਤਲਬ ਇਹ ਵੀ ਇੱਕ ਮੈਸੇਜ ਆ ਕਿ ਮੇਰੇ ਭੈਣ ਭਰਾ ਜਿਹੜੇ ਵੀਡੀਓ ਨੂੰ ਵੇਖਦੇ ਆ, ਉਹ ਘੱਟ ਤੋਂ ਘੱਟ ਇਹ ਚੀਜ਼ ਸੋਚਣ। ਕਈ ਵਾਰ ਆਪਣੇ ਕੰਮਾਂ 'ਚ ਘਰਾਂ 'ਚ ਬਿਜੀ ਹੁੰਦੇ ਆ, ਆਪਾਂ ਨੂੰ ਨਹੀਂ ਧਿਆਨ ਰਹਿੰਦਾ ਇਹਨਾਂ ਚੀਜ਼ਾਂ ਦਾ, ਪਰ ਇਹ ਚੀਜ਼ ਸੋਚਣ ਕਿ ਆਪਾਂ ਇੱਦਾਂ ਦੇ ਉਪਰਾਲੇ ਕਰੀਏ ਤਾਂ ਜੋ ਇੰਨੀ ਤਪਦੀ ਗਰਮੀ 'ਚ ਪੰਜਾਹ ਡਿਗਰੀ ਦੇ ਟੈਂਪਰੇਚਰ 'ਚ ਆਪਣੇ ਜਿਹੜੇ ਪੰਛੀ ਆ ਉਹ ਘੱਟ ਤੋਂ ਘੱਟ ਤਿਹਾਏ ਨਾ ਮਰਨ। ਚਲੋ ਦਾਣਾ ਤਾਂ ਉਹ ਕਿਤੋਂ ਵੀ ਚੁਗ ਲੈਂਦੇ ਆ, ਸੀਜ਼ਨ ਆ ਕਣਕ ਦਾ, ਮੰਡੀਆਂ 'ਚ ਹਰ ਜਗ੍ਹਾ ਹੁੰਦਾ, ਦਾਣਾ ਤਾਂ ਕਿਤੋਂ ਵੀ ਚੁਗ ਲੈਂਦੇ, ਲੇਕਿਨ ਪਾਣੀ ਦੀ ਸਮੱਸਿਆ ਬਹੁਤ ਵੱਡੀ ਆ। ਪਾਣੀ ਜਿੰਨਾ ਵੀ ਬਾਹਰ ਹੁੰਦਾ ਮਿੰਟਾਂ 'ਚ ਸੁੱਕ ਜਾਂਦਾ ਧਰਤੀ 'ਤੇ ਪਿਆ। ਅਤੇ ਇਹ ਇੱਕ ਉਪਰਾਲਾ ਆ, ਸਾਫ਼ ਅਤੇ ਠੰਡਾ ਪਾਣੀ ਉਹਨਾਂ ਵਿਚਾਰਿਆਂ ਨੂੰ, ਪੰਛੀਆਂ ਨੂੰ ਮਿਲ ਜੂਗਾ ਅਤੇ ਉਹ ਆਪਾਂ ਨੂੰ ਦੁਆਵਾਂ ਦੇਣਗੇ। ਅਤੇ ਤੁਸੀਂ ਵੀ ਇੱਦਾਂ ਦੇ ਉਪਰਾਲੇ ਕਰੋ।
ਹਾਂਜੀ ਫਰੈਂਡ, ਆਪਾਂ ਕਰਤੇ ਆ ਤਿਆਰ। ਇਦਾਂ ਕਰਕੇ ਆਪਾਂ ਇਹਦੇ ਚ ਤਾਰ ਲਿਆਏ ਸੀ ਆ, ਤੇ ਇਹਦੇ ਤਿੰਨ ਤਿੰਨ ਪੀਸ ਬਰਾਬਰ ਦੇ ਕਰਕੇ ਤਾਂ ਆਪਾਂ ਇਹਦੇ ਜਿਹੜੇ ਸੁਰਾਖ ਸੀ ਉਹਦੇ ਵਿੱਚ ਤਾਰ ਪਾਤੀ। ਇਦਾਂ ਤਾਰ ਥੱਲੋਂ ਮੋੜ ਕੇ ਤੁਸੀਂ ਉਦਾਂ ਵੀ ਕਰ ਸਕਦੇ ਹੋ, ਦੋ ਤਰੀਕੇ ਨਾਲ ਇਦਾਂ ਵੀ ਮੋੜ ਸਕਦੇ ਹੋ, ਤੇ ਆਹ ਜ਼ਿਆਦਾ ਈਜੀ ਆ ਥੋੜਾ। ਇਦਾਂ ਤਾਰ ਨੂੰ ਥੱਲੋਂ ਫੋਲਡ ਕਰਕੇ ਤੇ ਇਦਾਂ ਬਰਾਬਰ ਤਿੰਨ ਤਾਰਾਂ ਕੱਟ ਕੇ ਸੈਂਟਰ ਤੋਂ ਜੇ ਬੰਨਣ ਦਾ ਮੇਰਾ ਮਤਲਬ ਇਹ ਹੈ ਵੀ ਇਹ ਤਾਰਾਂ ਇਦਾਂ ਜਿੰਨਾ ਵੀ ਹਿੱਲ ਜੇ ਜ਼ਿਆਦਾ ਡੁੱਲਦਾ ਨਹੀਂ, ਪਾਣੀ ਨਹੀਂ ਡੁੱਲਦਾ। ਇਸ ਕਰਕੇ ਇਹ ਉੱਪਰ ਇੱਕ ਤਾਰ ਬੰਨਤੀ ਆ, ਇਹਨੂੰ ਆਪਾਂ ਉੱਤੋਂ ਕੁੰਡੀ ਬਣਾ ਕੇ ਤੇ ਟੰਗ ਦਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਮੰਡੀ 'ਚ। ਤੇ ਇਹ ਇੱਕ ਆਪਾਂ ਤਾਰ ਲਾਈ ਹੋਈ ਆ ਕਿ ਜਨ ਕਈ ਵਾਰ ਪੰਛੀ ਇੱਥੇ ਬਹਿ ਜਾਂਦਾ, ਠੀਕ ਆ, ਪਰ ਫਿਰ ਵੀ ਆਪਾਂ ਥੋੜ੍ਹੀ ਜਿਹੀ ਸਪੋਰਟ ਵਾਸਤੇ ਇੱਕ ਇੱਥੇ ਤਾਰ ਲਾਤੀ ਵੀ ਕੋਈ ਪੰਛੀ ਇੱਥੇ ਬੈਠ ਕੇ ਵੀ ਉਹਦੇ 'ਚ ਪਾਣੀ ਪੀ ਸਕਦਾ ਤੇ ਦਾਣਾ ਚੁੱਕ ਸਕਦਾ।
ਇਹਦਾ ਜਿਹਨੂੰ ਘਰੋਂ ਫੁਰਸਤ ਹੈ ਯਾਰ।
ਮਿਊਜ਼ਿਕ ਲਾ।
ਹੈਂ?
ਹਾਂ, ਇਹ ਤਾਂ ਹੈ ਹੀ।
ਜਿਹਨੂੰ ਤੇ ਫੁਰਸਤ ਹੀ ਕੋਈ ਨਹੀਂ। ਹੁਣ ਮੇਰੀ ਗੱਲ ਸੁਣ ਵੀ ਤੇਰੇ ਬੰਦੇ ਨੂੰ ਬਣਾ ਦੇ ਤੇ ਤੇਰੀ ਫੁਰਸਤ ਹੈਗੀ ਘਰੇ ਛੱਡ ਕੇ ਕੰਮ?
ਨਾ ਜੀ ਨਾ।
ਆਪਾਂ ਇੱਕ ਇੱਕ ਜਾਣੇ ਹੈਗੇ ਇੱਕ ਕੰਮ ਤੇ ਉਹ ਆਪਾਂ ਉੱਥੇ ਬਹਿ ਜਾਂਗੇ ਤੇ ਵੇਖੋ ਕਰਕੇ ਤੇ ਖਾਣੀ ਪੈਣੀ।
ਜਿਹਦਾ ਸਰਦਾ ਹੋਵੇ ਨਾ ਮਾੜਾ ਜਿਹਾ ਪਿੱਛੋਂ।
ਹਾਂ, ਜਿਹਦਾ ਸਰਦਾ ਹੋਵੇ ਉਹ ਹੀ ਜਾਂਦਾ।
ਆ ਲੈ ਜੀ। ਹਿੱਲੂਗਾ ਤਾਂ ਨਾ।
ਮੈਂ ਤਾਂ ਕਣਕ ਵੇਖਣ ਆਇਆ ਹਾਂ, ਮੈਂ ਕੀ ਉੱਥੇ ਵਾਲੀ ਤੇ ਲੱਗੇ ਨੇ ਨਾ।
ਹੂੰ, ਠੀਕ ਹੈ ਨਾ ਸ਼ਾਮ।